ਸੈਕਿੰਡ ਹੈਂਡ ਗੱਡੀ ਦੇਖਣ ਗਏ, ਗੱਡੀ ਐਕਸੀਡੈਂਟਲ ਤਾਂ ਨਹੀਂ, ਇਹ ਕਿਵੇਂ ਪਤਾ ਲੱਗੂਗਾ? ਤੁਸੀਂ ਮੇਰੇ ਪੇਜ ਨੂੰ ਫੋਲੋ ਕਰਿਆ ਹੋਇਆ ਤਾਂ ਕਰਕੇ ਇਹ ਜਾਣਕਾਰੀ ਤੁਹਾਡੇ ਕੋਲ ਪੱਕੀ ਹੋਊਗੀ। ਵੀਡੀਓ ਪੂਰੀ ਐਂਡ ਤੱਕ ਦੇਖ ਲਿਓ, ਸਕਿਪ ਕਿਤੇ ਨਹੀਂ ਕਰਨੀ। ਜਦੋਂ ਵੀ ਕਿਸੇ ਬੰਦੇ ਨੇ ਗੱਡੀ ਵੇਚਣੀ ਆ, ਜਿਹਦੇ ਕੋਲ ਖੜੀ ਆ, ਚਾਹੇ ਕੋਈ ਉਹ ਡੀਲਰ ਆ, ਚਾਹੇ ਕਿਸੇ ਦੇ ਘਰੇ ਆ, ਉਹ ਬੰਦਾ ਇਹ ਕਹਿੰਦਾ, ਹਾਂ ਬਾਈ ਮਾੜੀ ਮੋਟੀ ਟੱਚਿੰਗ ਆ, ਅਗਲਾ ਪਿਛਲਾ ਬੰਪਰ ਪੇਂਟ ਆ, ਜਾਂ ਸਾਈਡ ਤੇ ਇੱਧਰ ਮਾੜੀ ਜਿਹੀ ਝਰੀਟ ਪੈ ਗਈ ਸੀ ਤਾਂ ਅਸੀਂ ਇਹ ਪੂਰਾ ਪੈਨਲ ਹੀ ਪੇਂਟ ਕਰਤਾ। ਇਹ ਨਾਰਮਲ ਗੱਲਾਂ ਨੇ, ਜਿਹੜੇ ਬੰਦੇ ਨੇ ਸੈਕਿੰਡ ਹੈਂਡ ਗੱਡੀ ਕਦੇ ਦੇਖਣ ਗਿਆ ਹੋਊਗਾ ਉਹਦੇ ਨਾਲ ਇਹ ਹੋਈ ਹੀ ਹੋਊਗੀ। ਪਰ ਅਸਲ ਦੇ ਵਿੱਚ ਇਹਦਾ ਮਤਲਬ ਹੁੰਦਾ ਕੀ ਆ ਕਿ ਇੱਕ ਪੈਨਲ ਪੇਂਟ? ਤਾਂ ਮੈਂ ਤੁਹਾਨੂੰ ਪੰਜ ਸਾਈਨ ਦੱਸਦਾ ਉਹ, ਜਿਨ੍ਹਾਂ ਨਾਲ ਤੁਹਾਨੂੰ ਪਤਾ ਲੱਗ ਜਾਊਗਾ ਕਿ ਗੱਡੀ ਦਾ ਐਕਸੀਡੈਂਟਲ ਹੋਇਆ ਜਾਂ ਮਾਈਨਰ ਪੇਂਟ, ਐਕਚੁਅਲ ਦੇ ਵਿੱਚ ਜੋ ਬੰਦਾ ਕਹਿ ਰਿਹਾ ਉਹੀ ਚੀਜ਼ ਆ। ਇਹ ਪੰਜ ਸਾਈਨਾਂ ਨਾਲ ਤੁਸੀਂ ਗੱਡੀ ਚੈੱਕ ਕਰ ਲਓਗੇ ਚੰਗੀ ਤਰੀਕੇ ਨਾਲ ਕਿ ਕੋਈ ਮੇਜਰ ਐਕਸੀਡੈਂਟ ਹੈਗਾ ਗੱਡੀ ਦਾ ਕਿ ਨਹੀਂ। ਪਹਿਲਾ ਪੁਆਇੰਟ ਹੈਗਾ ਬਾਈ ਪੇਂਟ ਡਿਫਰੈਂਸ। ਮੈਂ ਅੱਗੇ ਵੀ ਵੀਡੀਓ ਦੇ ਵਿੱਚ ਕਹਿਣਾ ਹੁੰਦਾ, ਗੱਡੀ ਨੂੰ ਕਦੇ ਵੀ ਤੁਸੀਂ ਦੇਖਣ ਜਾਂਦੇ ਹੋ ਤਾਂ ਦਿਨ ਦੇ ਵਿੱਚ ਜਾਣਾ, ਆਥਣ ਜਾਂ ਥੋੜਾ ਜਲਦੀ ਸਵੇਰੇ ਨਹੀਂ ਜਾਣਾ। ਜਦੋਂ ਪ੍ਰੋਪਰ ਸਨਲਾਈਟ ਹੋਵੇ, ਬਾਹਰ ਖੜਾ ਕੇ ਗੱਡੀ, ਉੱਥੇ ਗੱਡੀ ਤੁਸੀਂ ਚੈੱਕ ਕਰਨੀ ਆ। ਉਹਦੇ ਨਾਲ ਤੁਹਾਨੂੰ ਫਾਇਦਾ ਕੀ ਹੋ ਜਾਂਦਾ, ਸਨਲਾਈਟ ਦੇ ਵਿੱਚ ਧੁੱਪੇ ਗੱਡੀ ਖੜਾ ਕੇ ਤੁਹਾਨੂੰ ਪੇਂਟ ਦਾ ਡਿਫਰੈਂਸ ਪੂਰਾ ਪ੍ਰੋਪਰ ਸਮਝ ਆਉਂਦਾ। ਜੋ ਤੁਸੀਂ ਪੂਰੀ ਰੋਸ਼ਨੀ ਦੇ ਵਿੱਚੋਂ ਜਿਹੜੀ ਚੀਜ਼ ਦੁਬਾਰਾ ਪੇਂਟ ਹੋਈ ਹੋਊਗੀ, ਚਾਹੇ ਬੰਪਰ ਚਾਹੇ ਕੋਈ ਪੈਨਲ ਉਹਦਾ, ਤਾਂ ਉਹ ਚੰਗੀ ਤਰੀਕੇ ਦੇ ਨਾਲ ਧੁੱਪ ਦੇ ਵਿੱਚ ਤੁਹਾਨੂੰ ਬੜੇ ਆਰਾਮ ਨਾਲ ਉਹ ਫਰਕ ਸਮਝ ਆ ਜਾਣਾ, ਕਿਉਂਕਿ ਤੁਹਾਨੂੰ ਪੇਂਟ ਕਿਤੋਂ ਡਲ ਲੱਗੂਗਾ ਜਾਂ ਕਿਤੋਂ ਸ਼ਾਈਨ ਅਲੱਗ ਲੱਗੂਗੀ, ਤਾਂ ਤੁਹਾਨੂੰ ਉੱਥੇ ਹੀ ਸਮਝ ਆ ਜਾਣੀ ਆ ਕਿ ਹਾਂ ਬਾਈ ਇਹ ਪੈਨਲ ਜਾਂ ਇਹ ਬੰਪਰ ਇੱਥੋਂ ਗੱਡੀ ਦੁਬਾਰਾ ਰੀਪੇਂਟ ਹੋਈ ਹੋਈ। ਮੈਟੈਲਿਕ ਕਲਰ ਦੇ ਵਿੱਚ ਇਹ ਡਿਫਰੈਂਸ ਬਹੁਤ ਜਲਦੀ ਸਮਝ ਆ ਜਾਂਦਾ। ਬੋਨਟ ਤੇ ਡੋਰ ਦੀ ਰਿਫਲੈਕਸ਼ਨ ਉਹ ਚੈੱਕ ਕਰ ਲਓ, ਅਨਈਵਨ ਸਰਫੇਸ ਹੋਊਗਾ ਤਾਂ ਰੀਪੇਂਟ ਹੋਈ ਹੋਈ ਆ ਗੱਡੀ। ਦੂਜਾ ਪੁਆਇੰਟ ਹੈਗਾ ਬਾਈ ਗੈਪ ਤੇ ਅਲਾਈਨਮੈਂਟ। ਇਹ ਗੈਪ ਜਿਹੜੀ ਮੈਂ ਗੱਲ ਕਰਦਾ, ਇਹ ਗੈਪ ਦਾ ਮਤਲਬ ਆ ਕਿ ਬਾਡੀ ਦੇ ਜੋ ਪੈਨਲ ਹੁੰਦੇ ਨੇ, ਜਿਵੇਂ ਬੋਨਟ ਦੇ ਉੱਤੇ ਜਦੋਂ ਬੋਨਟ ਰੱਖਦੇ ਆ, ਉਹ ਸਾਈਡ ਤੇ ਜੋ ਗੈਪ ਹੁੰਦੇ ਨੇ, ਜਾਂ ਬੰਪਰ ਦੇ ਹੋ ਗਏ ਜਿੱਥੇ ਬੰਪਰ ਫਿਟਿੰਗ ਹੋਇਆ ਹੋਇਆ, ਬੂਟ ਦੀ ਲੀਡ ਦੇ ਹੋ ਗਏ, ਇਹ ਗੈਪ ਚੈੱਕ ਕਰੋ। ਇਹ ਫੈਕਟਰੀ ਮੇਡ ਹੁੰਦੇ ਨੇ, ਤਾਂ ਇਹ ਗੈਪ ਜੋ ਹੁੰਦਾ ਸਾਰਾ ਇਕੁਅਲ ਹੁੰਦਾ। ਜਦੋਂ ਗੱਡੀ ਦੁਬਾਰਾ ਰੀਪੇਅਰ ਹੋਈ ਹੋਊਗੀ, ਉਹ ਜੋ ਗੈਪ ਆ ਉਹ ਵੱਧ ਘੱਟ ਜ਼ਰੂਰ ਹੋਊਗਾ। ਚਾਰੇ ਪਾਸੇ ਤੁਸੀਂ ਗੱਡੀ ਦੇ ਸਾਰੇ ਉਹ ਗੈਪ ਚੈੱਕ ਕਰਨੇ ਨੇ। ਜੇ ਗੱਡੀ ਉਹ ਐਕਸੀਡੈਂਟਲ ਹੋਈ ਤਾਂ ਦੁਬਾਰਾ ਉਹ ਗੈਪ ਬੰਦੇ ਤੋਂ ਫੈਕਟਰੀ ਫਿਟਡ ਵਾਲਾ ਬਣਨਾ ਹੀ ਨਹੀਂ, ਉਹਦੇ ਵਿੱਚ ਦੁਬਾਰਾ ਕਿਤੇ ਨਾ ਕਿਤੇ ਥੋੜਾ ਬਹੁਤ ਫਰਕ ਰਹਿ ਜਾਣਾ। ਸਿੰਪਲੀ ਜੇ ਬੰਪਰ ਵੀ ਥੋੜਾ ਜਿਹਾ ਉੱਚਾ ਲੱਗਿਆ ਜਾਂ ਨੀਵਾਂ ਲੱਗਿਆ ਜਾਂ ਇੱਕ ਬੰਪਰ ਥੋੜਾ ਜਿਹਾ ਸਾਈਡ ਤੋਂ ਨਿਕਲਿਆ ਤਾਂ ਉਹ ਵੀ ਰਿਪੇਅਰਡ ਆ। ਤਾਂ ਤੀਜਾ ਪੁਆਇੰਟ ਹੈਗਾ ਬਾਈ ਵੈਲਡਿੰਗ ਦੇ ਮਾਰਕ ਤੇ ਸੀਲੈਂਟ ਚੈੱਕ। ਇਹ ਤੁਸੀਂ ਚੈੱਕ ਕਰਨਾ ਗੱਡੀ ਦਾ ਬੋਨਟ ਖੋਲ ਕੇ ਉਹਦੇ ਬੋਨਟ ਦੇ ਅੰਦਰਲੇ ਪਾਸੇ ਦੇਖਣਾ ਕਿਤੇ ਵੈਲਡਿੰਗ ਦੇ ਕੋਈ ਮਾਰਕਸ ਤਾਂ ਨਹੀਂ, ਮਤਲਬ ਬੋਨਟ ਦੁਬਾਰਾ ਤਿਆਰ ਤਾਂ ਨਹੀਂ ਕਰਿਆ ਹੋਇਆ। ਜੋ ਬੰਦਾ ਅਗਰ ਕਿਸੇ ਫੈਕਟਰੀ ਤੋਂ ਕਰਾਊਗਾ, ਆਥੋਰਾਈਜ਼ਡ ਜਿਵੇਂ ਡੀਲਰਸ਼ਿਪ ਆ, ਉੱਥੋਂ ਹੀ ਜੇ ਬੰਦਾ ਕੰਮ ਕਰਾਊਗਾ ਤਾਂ ਉੱਥੋਂ ਉਹ ਚੀਜ਼ ਥੋੜੀ ਜਿਹੀ ਸਮੂਥ ਹੋ ਸਕਦੀ ਆ, ਪਰ ਹਾਂ ਆਪਾਂ ਉਹ ਚੀਜ਼ ਨੂੰ ਫੜ ਸਕਦੇ ਹਾਂ ਤਾਂ ਵੀ ਪਤਾ ਲੱਗ ਸਕਦਾ, ਕਿਉਂਕਿ ਉਹ ਅਨਈਵਨ ਰਹੂਗਾ ਹੀ। ਕਦੇ ਵੀ ਜੋ ਫੈਕਟਰੀ ਫਿਟਡ ਆਇਆ ਸੀ ਬਿਲਕੁਲ ਸਮੂਥ ਜਾਂ ਪਲੇਨ ਉਦਾਂ ਦਾ ਨਹੀਂ ਹੋ ਸਕਦਾ। ਡੋਰ ਫਰੇਮ ਦੇ ਕਾਰਨਰ ਚੈੱਕ ਕਰੋ, ਕਿਤੇ ਕੋਈ ਸੀਲੈਂਟ ਲਾਈਨ ਤਾਂ ਨਹੀਂ ਹੈਗੀ, ਜਗ੍ਹਾ ਜਗ੍ਹਾ ਕਿਤੋਂ ਦੱਬੀ ਹੋਈ ਜਾਂ ਚਿਪਕੀ ਹੋਈ, ਉਦਾਂ ਦਾ ਤਾਂ ਨਹੀਂ ਕੁਝ ਹੈਗਾ, ਮਤਲਬ ਰਿਪੇਅਰ ਹੋਈ ਹੋਈ ਆ ਜੇ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਤਾਂ। ਚੌਥਾ ਹੈਗਾ ਬਾਈ ਚੈਸੀ ਤੇ ਅੰਡਰ ਬਾਡੀ ਇਨਸਪੈਕਸ਼ਨ। ਉਹਦੇ ਵਿੱਚ ਤੁਸੀਂ ਕੀ ਕਰਨਾ, ਗੱਡੀ ਨੂੰ ਲਿਫਟ ਕਰਾ ਕੇ ਉਹਦੇ ਥੱਲੇ ਚੈੱਕ ਕਰਨਾ ਕਿ ਚੈਸੀ ਤੇ ਦੁਬਾਰਾ ਨਵਾਂ ਪੇਂਟ ਤਾਂ ਨਹੀਂ ਹੋਇਆ ਹੋਇਆ, ਜਾਂ ਕਿਤੇ ਡੈਂਟ ਜਾਂ ਰਿਪੇਅਰ ਦੇ ਕੋਈ ਹੋਰ ਮਾਰਕਸ ਹੈਗੇ ਨੇ, ਜਾਂ ਕਿਤੇ ਵੈਲਡਿੰਗ ਦਾ ਕੋਈ ਸਾਈਨ ਤੁਹਾਨੂੰ ਮਿਲ ਰਿਹਾ। ਜੇ ਇਹਨਾਂ ਤਿੰਨਾਂ ਚੀਜ਼ਾਂ 'ਚੋਂ ਕੋਈ ਇੱਕ ਵੀ ਚੀਜ਼ ਮਿਲਦੀ ਆ ਤਾਂ 100% ਉਹ ਗੱਡੀ ਰਿਪੇਅਰ ਹੋਈ ਆ ਐਕਸੀਡੈਂਟ ਤੋਂ। ਸਪੈਸ਼ਲੀ ਫਰੰਟ ਤੋਂ ਇਹ ਚੈੱਕ ਕਰਨਾ ਤੁਸੀਂ, ਫਰੰਟ ਦੇ ਸਸਪੈਂਸ਼ਨ ਨੇ ਜੋ ਉਹਨਾਂ ਦਾ ਮਾਊਂਟ ਆ ਉਹ ਚੈੱਕ ਕਰੋ। ਜੇ ਫਰੇਮ ਟਵਿਸਟਡ ਜਾਂ ਵੈਲਡ ਹੋਇਆ ਤਾਂ ਉਹਨੂੰ ਅਵੋਇਡ ਕਰੋ, ਗੱਡੀ ਨੂੰ, ਉਹ ਨਹੀਂ ਲੈਣੀ। ਅੱਛਾ, ਉਸ ਤੋਂ ਬਾਅਦ ਅਗਲਾ ਪੁਆਇੰਟ ਹੈਗਾ ਬਾਈ ਪੰਜਵਾਂ, ਏਅਰ ਬੈਗ ਤੇ ਓਡੋਮੀਟਰ। ਏਅਰ ਬੈਗ ਜੇ ਕਦੇ ਖੁੱਲਿਆ ਹੋਇਆ, ਡਿਪਲਾਈ ਹੋਇਆ ਹੋਇਆ ਤਾਂ ਸਟੀਅਰਿੰਗ ਵੀਲ ਜਾਂ ਡੈਸ਼ਬੋਰਡ ਨਵਾਂ ਲਵਾਊਗਾ ਬੰਦਾ, ਕਿਉਂਕਿ ਏਅਰ ਬੈਗ ਖੁੱਲ ਗਿਆ ਤਾਂ ਬੰਦਾ ਦੁਬਾਰਾ ਉਹ ਪਵਾਊਗਾ ਤਾਂ ਉਹ ਚੀਜ਼ ਬੜੇ ਆਰਾਮ ਨਾਲ ਪਤਾ ਲੱਗ ਜਾਂਦੀ ਹੈ। ਫੇਕ ਏਅਰ ਬੈਗ ਕਵਰ ਵੀ ਲੱਗਦੇ ਨੇ, ਪਰ ਫਿਨਿਸ਼ਿੰਗ ਉਹਨਾਂ ਦੀ ਅਲੱਗ ਹੁੰਦੀ ਆ, ਤਾਂ ਉਹ ਤੁਸੀਂ ਬੜੇ ਧਿਆਨ ਨਾਲ ਦੇਖਣਾ, ਤੁਸੀਂ ਉਹਨੂੰ ਵੀ ਫੜ ਲਓਗੇ। ਤੇ ਓਡੋਮੀਟਰ ਵੀ ਬੈਕ ਹੋ ਸਕਦਾ, ਤਾਂ ਇਹ ਤੁਸੀਂ ਸਿਰਫ ਸਰਵਿਸ ਹਿਸਟਰੀ ਚੈੱਕ ਕਰਨ ਨਾਲ ਹੀ ਤੁਹਾਨੂੰ ਪਤਾ ਲੱਗੂਗਾ। ਹਮੇਸ਼ਾ ਗੱਡੀ ਉਹੀ ਲੈਣੀ ਆ ਜਿਹੜੀ ਗੱਡੀ ਦਾ ਤੁਹਾਡੇ ਕੋਲ ਸਰਵਿਸ ਰਿਕਾਰਡ ਹੈਗਾ। ਹੁਣ ਤੁਹਾਨੂੰ ਥੋੜੇ ਜਿਹੇ ਮੈਂ ਬੋਨਸ ਟਿਪਸ ਦੱਸ ਦਿੰਦਾ। ਕਾਰ ਦੀ ਆਰਸੀ ਅਤੇ ਇੰਸ਼ੋਰੈਂਸ ਆ ਜੋ, ਉਹਨਾਂ ਦਾ ਰਿਕਾਰਡ ਤੁਸੀਂ ਆਨਲਾਈਨ ਚੈੱਕ ਕਰੋ ਕਿ ਕੋਈ ਕਲੇਮ ਤਾਂ ਨਹੀਂ ਹੋਇਆ ਹੋਇਆ, ਕੋਈ ਕਲੇਮ ਹਿਸਟਰੀ ਹੈਗੀ ਆ ਗੱਡੀ ਦੀ ਕਿ ਨਹੀਂ ਹੈਗੀ। ਜੇ ਗੱਡੀ ਐਕਸੀਡੈਂਟਲ ਹੋਊਗੀ ਤਾਂ ਉਹਦੀਆਂ ਡਿਟੇਲਸ ਮਿਲ ਜਾਂਦੀਆਂ ਨੇ। ਜੇ ਫਿਰ ਵੀ ਤੁਹਾਨੂੰ ਸੈਕਿੰਡ ਹੈਂਡ ਗੱਡੀ ਲੈਣ ਲੱਗੇ ਡਰ ਲੱਗਦਾ, ਕਿਉਂਕਿ ਅਮਾਉਂਟ ਵੱਡੀ ਹੁੰਦੀ ਆ, ਹਰੇਕ ਬੰਦੇ ਦੀ ਮਿਹਨਤ ਦੀ ਕਮਾਈ ਆ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਕਾਰ ਇਨਸਪੈਕਸ਼ਨ ਕਰਨ ਤੁਹਾਡੇ ਨਾਲ ਚੱਲਾਂਗੇ। ਏਰੀਏ ਹਿਸਾਬ ਨਾਲ ਬਾਈ ਅਸੀਂ ਆਪਣੇ ਪੈਸੇ ਲਵਾਂਗੇ, ਜੋ ਵੀ ਸਾਡਾ ਖਰਚਾ ਹੋਊਗਾ। ਥੱਲੇ WhatsApp ਵਾਲਾ ਨੰਬਰ ਚੱਲੀ ਜਾਂਦਾ, WhatsApp ਤੇ ਮੈਸੇਜ ਕਰ ਦਿਓ। ਤਾਂ ਜੇ ਤੁਸੀਂ ਹੁਣ ਸੈਕਿੰਡ ਹੈਂਡ ਗੱਡੀ ਲੈਣੀ ਆ ਤਾਂ ਆਪ ਦੇਖਣਾ ਚਾਹੁੰਦੇ ਹੋ ਤਾਂ ਆਹ ਪੰਜ ਚੀਜ਼ਾਂ ਤੇ ਪੂਰਾ ਧਿਆਨ ਰੱਖਿਓ। ਬਾਕੀ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਫੋਲੋ ਵਾਲਾ ਬਟਨ ਦੱਬ ਦਿਓ ਜੇ ਨਹੀਂ ਦੱਬਿਆ ਹੋਇਆ ਅਜੇ ਤੱਕ। ਬਾਕੀ ਮਿਲਦੇ ਹਾਂ ਆਪਾਂ ਫੇਰ ਕਿਸੇ ਨਵੀਂ ਵੀਡੀਓ ਦੇ ਵਿੱਚ।